ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਚੈਨਲ India Crime News ਤੇ ਆਪ ਜੀ ਦਾ ਸਵਾਗਤ ਕਰਦੇ ਹਾਂ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਜੀ, ਮੈਂ ਬਟਾਲਾ ਸ਼ਹਿਰ ਤੋਂ ਪੱਤਰਕਾਰ ਅਖਿਲ ਮਲਹੋਤਰਾ ਤੇ ਮੇਰੇ ਨਾਲ ਕੈਮਰਾ ਪਰਸਨ ਨਿਰਮਲ ਸਿੰਘ। ਅੱਜ ਅਸੀਂ ਪਹੁੰਚੇ ਹਾਂ ਜੀ ਤੁਹਾਨੂੰ ਦਿਖਾਉਣ ਵਾਸਤੇ ਕਿ ਜਿੱਥੇ ਧੀਆਂ ਨੂੰ ਲੈ ਕੇ ਅੱਜ ਇੱਕ ਧੀ ਦਾ ਜਨਮ ਦਿਨ ਹੈ, ਛੋਟੀ ਬੱਚੀ ਦਾ ਪਹਿਲਾ ਸਾਲ ਤੇ ਪਹਿਲਾ ਜਨਮ ਦਿਨ। ਅੱਜ ਤੁਹਾਨੂੰ ਵਿਖਾਉਣ ਪਹੁੰਚੇ ਹਾਂ ਕਿ ਕਿਸ ਤਰ੍ਹਾਂ ਮਨਾਇਆ ਗਿਆ। ਪਿਓ ਨਾਲ ਵੀ ਗੱਲਬਾਤ ਜ਼ਰੂਰ ਕਰਦੇ ਹਾਂ, ਉਹਨਾਂ ਨਾਲ ਗੱਲਬਾਤ ਕਰਕੇ ਤੁਹਾਨੂੰ ਪੁੱਛਦੇ ਹਾਂ, ਨਾਲੇ ਗੱਲਬਾਤ ਕਰਦੇ ਹਾਂ। ਪਿਓ ਸਾਡੇ ਨਾਲ ਮੌਜੂਦ ਹੈ। ਸਭ ਤੋਂ ਪਹਿਲਾਂ ਨਾਮ ਪੁੱਛ ਲੈਂਦੇ ਹਾਂ। ਭਾਈ ਸਾਹਿਬ, ਕੀ ਨਾਮ ਹੈ?
ਮੇਰਾ ਨਾਮ ਸ਼ੁਭਮ ਦੁੱਗਲ ਜੀ।
ਸ਼ੁਭਮ ਦੁੱਗਲ ਜੀ, ਅੱਜ ਆਪਣੀ ਗੁੜੀਆ ਦਾ ਜਨਮ ਦਿਨ ਮਨਾਇਆ ਗਿਆ।
ਹਾਂਜੀ।
ਇਹ ਉਪਰਾਲਾ ਮਨ 'ਚ ਸੋਚ ਕਿੱਥੋਂ ਆ ਗਈ ਕਿ ਜਾ ਕੇ ਜਨਮ ਦਿਨ ਅੱਜ ਬਾਹਰ ਮਨਾਇਆ ਜਾਵੇ?
ਮੇਰੇ ਮਨ ਦੀ ਸੋਚ ਇਹ ਹੈ ਕਿ ਜਨਮ ਦਿਨ ਆਪਾਂ ਘਰ 'ਤੇ ਮਨਾਉਂਦੇ ਹਾਂ, ਖੁਸ਼ੀ ਘਰ ਮਨਾਉਂਦੇ ਹਾਂ, ਕਿਉਂ ਨਾ ਕਿ ਅਲੱਗ ਤਰ੍ਹਾਂ ਨਾਲ ਖੁਸ਼ੀ ਇਹਨਾਂ ਨਾਲ ਆ ਕੇ ਮਨਾਈ ਜਾਏ। ਜੋ ਖੁਸ਼ੀ ਇਹਨਾਂ ਦੇ ਚਿਹਰੇ 'ਤੇ ਵਿਖੇਗੀ ਨਾ, ਉਹ ਅਲੱਗ ਖੁਸ਼ੀ।
ਇਹਨਾਂ ਨਾਲ? ਕਿਹਨਾਂ ਨਾਲ?
ਇਹ ਬੱਚਿਆਂ ਨਾਲ।
ਕਿਹੜੇ ਬੱਚਿਆਂ ਨਾਲ?
ਝੁੱਗੀ ਝੌਂਪੜੀਆਂ ਵਾਲੇ ਜਿਹੜੇ ਬੱਚੇ ਆ, ਉਹਨਾਂ ਨਾਲ।
ਇਹ ਸੋਚ ਕਿੱਥੋਂ ਆ ਗਈ ਕਿ ਇਹ ਬੱਚਿਆਂ ਦੇ ਨਾਲ ਆ ਕੇ ਮਨਾਇਆ ਜਾਵੇ?
ਇਹ ਬੱਚਿਆਂ ਦੇ ਸੋਚ ਇਸ ਆਈ ਕਿ ਘਰ 'ਤੇ ਆਪਾਂ ਮਨਾਉਂਦੇ ਹਾਂ, ਕਿਉਂਕਿ ਇਹਨਾਂ ਨਾਲ ਆਵਾਂਗੇ, ਇਹਨਾਂ ਨੂੰ ਵੀ ਇਹਨਾਂ ਦੇ ਚਿਹਰੇ 'ਤੇ ਜੋ ਖੁਸ਼ੀ ਹੋਏਗੀ, ਉਹ ਅਲੱਗ ਖੁਸ਼ੀ ਹੋਏਗੀ।
ਤੇ ਅੱਜ ਤੁਹਾਨੂੰ ਵੀ ਫਿਰ ਓਨੀ ਖੁਸ਼ੀ ਹੋਈ ਹੈ ਮਨਾ ਕੇ?
ਬਿਲਕੁਲ, ਬਿਲਕੁਲ।
ਇਹਦੇ ਨਾਲ ਫਿਰ ਰਿਸ਼ਤੇਦਾਰਾਂ ਵੀ ਨਾਰਾਜ਼ਗੀ ਹੋਣੀ, ਤੁਸੀਂ ਬਾਹਰ ਜਨਮ ਦਿਨ ਮਨਾਇਓ ਤੇ ਸਾਡੇ ਨਾਲ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਰਿਸ਼ਤੇਦਾਰਾਂ ਨੇ ਉਹਨਾਂ ਨਾਲੋਂ ਵੱਧ ਖੁਸ਼ੀ ਇਹਨਾਂ ਨੂੰ ਹੋਏਗੀ ਨਾ, ਉਹਨਾਂ ਨੂੰ ਵੀ ਖੁਸ਼ੀ ਹੋਏਗੀ ਖੁਦ ਕਿ ਇਹਨਾਂ ਨੇ ਇੱਦਾਂ ਦੀ ਸੋਚ ਲਿਆਂਦੀ ਹੈ, ਕਿਉਂ ਨਾ ਸਾਨੂੰ ਵੀ ਥੋੜ੍ਹਾ ਬਹੁਤਾ ਇੱਦਾਂ ਕਰਨਾ ਚਾਹੀਦਾ, ਜਾ ਕੇ ਹਰ ਕਿਸੇ ਦਾ ਬਰਥਡੇ ਇੱਦਾਂ ਮਨਾਉਣਾ।
ਕੀ ਕੀ ਵੰਡਿਆ ਗਿਆ ਹੈ ਤੁਹਾਡੇ ਵੱਲੋਂ ਇਹਨਾਂ ਨੂੰ?
ਸਾਡੇ ਵੱਲੋਂ ਜੀ ਪੈਨ, ਪੈਨਸਲਾਂ, ਪੇਸਟੀ, ਕੁਰਕੁਰੇ, ਚਿਪਸ ਵਗੈਰਾ ਵੰਡੇ ਗਏ ਆ।
ਖਾਣ ਪੀਣ ਦੀਆਂ ਚੀਜ਼ਾਂ ਤੇ ਮੰਨੀਆਂ ਜੀ ਜਨਮ ਦਿਨ ਤੇ ਵੰਡੀਆਂ ਜਾਂਦੀਆਂ, ਕਾਪੀਆਂ ਪੈਨਸਲਾਂ ਵਾਲਾ ਉਪਰਾਲਾ ਕਿੱਥੋਂ?
ਕਾਪੀਆਂ ਪੈਨਸਲਾਂ ਇਸ ਲਈ ਵੰਡੀਆਂ ਗਈਆਂ ਕਿ ਬੱਚੇ ਪੜ੍ਹਨੇ ਚਾਹੀਦੇ ਆ, ਵੱਧ ਤੋਂ ਵੱਧ ਜਿਹੜੇ ਬੱਚੇ ਸਕੂਲ ਜਾਂਦੇ ਉਹ ਪੜ੍ਹਨ ਅਤੇ ਕੁਛ ਬਣਨਗੇ ਅਤੇ ਸਾਡਾ ਪੰਜਾਬ ਵੀ ਅੱਗੇ ਆਏਗਾ। ਬੱਚੇ ਬਣ ਕੇ ਅੱਜ ਕੱਲ੍ਹ ਦਾ ਯੂਥ ਵੇਖਦੇ ਆ ਕਿ ਨਸ਼ੇ ਵੱਲ ਬਹੁਤ ਗਿਆ ਦਾ। ਹੁਣ ਆਪਾਂ ਛੋਟੇ ਛੋਟੇ ਬੱਚਿਆਂ ਨੂੰ ਪੈਨਸਲਾਂ ਕਾਪੀਆਂ ਫੜਾਵਾਂਗੇ, ਕਿਉਂ ਨਾ ਉਹ ਇਹ ਚੀਜ਼ਾਂ ਸੋਚਣਗੇ ਅਤੇ ਅਗਾਂਹ ਪੜ੍ਹਨਗੇ।
ਗੁੜੀਆ ਦਾ ਜਨਮ ਦਿਨ ਕਿਸ ਦਿਨ ਹੈ?
ਗੁੜੀਆ ਦਾ ਜਨਮ ਹੈ ਜੀ 4 ਤਰੀਕ ਨੂੰ।
ਅੱਜ ਹੀ ਖੁਸ਼ੀ ਮਨਾਉਣੀ ਸ਼ੁਰੂ ਕਰ?
ਹਾਂਜੀ, ਅੱਜ ਹੀ ਖੁਸ਼ੀ ਮਨਾਉਣੀ ਸ਼ੁਰੂ ਕੀਤੀ ਹੈ।
ਇੰਨਾ ਧੀ ਦਾ ਚਾਅ ਹੈ?
ਬਿਲਕੁਲ ਜੀ, ਧੀਆਂ ਦਾ ਸਤਿਕਾਰ ਕਰਨਾ ਚਾਹੀਦਾ, ਵੱਧ ਤੋਂ ਵੱਧ ਪਿਆਰ ਕਰਨਾ ਚਾਹੀਦਾ ਧੀਆਂ ਨਾਲ, ਫਰਕ ਕੋਈ ਨਹੀਂ ਕਰਨਾ ਚਾਹੀਦਾ।
ਧੀਆਂ ਵਾਲਿਆਂ ਨੂੰ ਕੀ ਸੁਨੇਹਾ ਦਿੰਦੇ ਹੋ?
ਧੀਆਂ ਵਾਲਿਆਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਕਦੇ ਫਰਕ ਨਹੀਂ ਕਰਨਾ ਚਾਹੀਦਾ ਧੀਆਂ ਪੁੱਤ 'ਚ। ਧੀਆਂ ਨੂੰ ਪਹਿਲ ਦੇ ਆਧਾਰ 'ਤੇ ਸਤਿਕਾਰ ਕਰਨਾ ਚਾਹੀਦਾ, ਧੀਆਂ ਦਾ ਪਹਿਲ ਕਰਨੀ ਚਾਹੀਦੀ ਹੈ।
ਇਹ ਸੀ ਜੀ ਫਾਦਰ ਸਾਹਿਬ ਸ਼ੁਭਮ ਦੁੱਗਲ ਜੀ ਸਾਡੇ ਨਾਲ ਮੌਜੂਦ ਹਨ, ਜਿਹੜੀ ਗੁੜੀਆ ਦਾ ਜਨਮ ਦਿਨ ਮਨਾਇਆ ਗਿਆ। ਗੱਲਬਾਤ ਕਰ ਲੈਂਦੇ ਹਾਂ, ਗੁੜੀਆ ਦੇ ਇੱਥੇ ਦਾਦਾ ਜੀ ਵੀ ਮੌਜੂਦ ਹਨ। ਤੁਸੀਂ ਦੇਖ ਸਕਦੇ ਹੋ ਛੋਟੀ ਜਿਹੀ ਗੁੜੀਆ ਹੈ ਜਿਸ ਦਾ ਅੱਜ ਬਰਥਡੇ ਹੈ ਤੇ ਜਿਸ ਦਾ ਸੈਲੀਬ੍ਰੇਟ ਕੀਤਾ ਗਿਆ। ਗੱਲਬਾਤ ਕਰਦੇ ਹਾਂ। ਕੀ ਨਾਮ ਭਾਈ ਸਾਹਿਬ?
ਮੇਰਾ ਨਾਮ ਹੈ ਜੀ ਏਐਸਆਈ ਰਕੇਸ਼ ਚੰਦਰ।
ਰਕੇਸ਼ ਚੰਦਰ ਜੀ, ਅੱਜ ਇੱਕ ਨਵਾਂ ਉਪਰਾਲਾ ਤੁਹਾਡੇ ਵੱਲੋਂ ਕੀਤਾ ਗਿਆ, ਬੇਟੀ ਦਾ, ਆਪਣੀ ਪੋਤਰੀ ਦਾ ਜਨਮ ਦਿਨ ਪਹਿਲਾ ਹੀ ਅੱਜ ਇੱਥੇ ਬਾਹਰ ਆ ਕੇ ਮਨਾਇਆ ਗਿਆ, ਘਰ 'ਚ ਕਿਉਂ ਨਹੀਂ ਮਨਾਇਆ ਗਿਆ?
ਮੇਰੀ ਪੋਤਰੀ ਹਿਮਾਨੀ ਦੁੱਗਲ ਦਾ ਅੱਜ ਬਰਥਡੇ ਹੈ ਜੀ 4 ਤਰੀਕ ਨੂੰ, 4 ਫਰਵਰੀ।
ਅੱਜ 4 ਤੇ ਤਰੀਕ ਹੈ ਨਹੀਂ, ਅੱਜ ਐਡੀ ਖੁਸ਼ੀ ਪਹਿਲਾਂ ਹੀ?
ਉਹ ਮੈਂ ਫਿਰ ਮਹਿਕਮੇ ਦੇ ਤੁਹਾਨੂੰ ਪਤਾ ਜੀ ਡਿਊਟੀ ਗਾਂਹ ਪਿਛਾਂਹ ਜਾਇਆ ਜਾਂਦਾ ਵਾ, ਤੇ ਮੈਂ ਕਿਹਾ ਕਿਉਂ ਨਾ ਬੱਚਿਆਂ ਦੇ ਵਿੱਚ, ਬੱਚਿਆਂ ਦੇ ਨਾਲ ਰਲ ਕੇ ਸਾਰੀ ਫੈਮਿਲੀ ਹਾਜ਼ਰ ਹੋਏ ਤੇ ਇਹਨਾਂ ਗਰੀਬ ਬੱਚਿਆਂ ਦੇ ਵਿੱਚ ਜਾ ਕੇ ਸੈਲੀਬ੍ਰੇਟ ਕੀਤਾ ਜਾਏ, ਉਹਦੀ ਸਾਨੂੰ ਅਲੱਗ ਹੀ ਖੁਸ਼ੀ ਹੋਏਗੀ।
ਤੇ ਅੱਜ ਫਿਰ ਕੀ ਕੀ ਵੰਡਿਆ ਗਿਆ ਬੱਚਿਆਂ ਨੂੰ?
ਵੰਡਿਆ ਇਹੋ ਗਿਆ ਜੀ, ਖਾਣ ਪੀਣ ਦਾ ਸਮਾਨ ਵੰਡਿਆ ਗਿਆ ਥੋੜ੍ਹਾ ਬਹੁਤਾ। ਤੇ ਵੰਡਣ ਵਾਲੇ ਅਸੀਂ ਕੌਣ ਆ? ਅਸੀਂ ਤਾਂ ਸਿਰਫ ਇੱਕ ਇਹ ਬੱਚਿਆਂ ਨੂੰ ਉਤਸ਼ਾਹ ਦਿੱਤਾ ਵਾ ਵੀ ਜਿਹੜੇ ਬੱਚੇ ਇੱਦਾਂ ਅਵਾਰਾ ਤੁਰੇ ਫਿਰਦੇ ਨੇ, ਕੋਈ ਭੀਖ ਮੰਗਣ ਜਾਂਦਾ, ਕੋਈ ਕੁਛ ਆ, ਵੀ ਉਹ ਕੰਮ ਜਿਹੜਾ ਖਤਮ ਹੋਣਾ ਚਾਹੀਦਾ ਵਾ, ਵੀ ਸਾਰਿਆਂ ਦਾ ਧਿਆਨ ਪੜ੍ਹਾਈ ਵੱਲ ਜਾਣਾ ਚਾਹੀਦਾ ਵਾ।
ਵੇਖਣ ਨੂੰ ਮਿਲਿਆ ਕਿ ਤੁਹਾਡੇ ਵੱਲੋਂ ਕਾਪੀਆਂ ਪੈਨ ਦਾ ਉਪਰਾਲਾ ਵੀ ਇੱਥੇ ਕੀਤਾ ਗਿਆ, ਤੁਹਾਨੂੰ ਲੱਗਦਾ ਬੱਚੇ ਪੜ੍ਹਦੇ ਲਿਖਦੇ ਹੋਣਗੇ?
ਚਲੋ ਜੀ, ਅਸੀਂ ਤਾਂ ਇਹੀ ਪੁੱਛਿਆ ਵੀ ਬੱਚੇ ਪੜ੍ਹਦੇ ਲਿਖਦੇ ਹੋਣ ਨਾ ਵੀ ਹੋਣ, ਇਹਨਾਂ ਨੂੰ ਕਾਪੀ ਪੈਨ ਵੇਖ ਕੇ ਚਲੋ ਕੋਈ ਇੱਕ ਲਿਖੇ, ਦੋ ਲਿਖੇ, ਪੁੱਠੀਆਂ ਸਿੱਧੀਆਂ ਲੀਕਾਂ ਮਾਰਨ, ਉਹਨਾਂ ਦੇ ਮਨ 'ਚ ਵੀ ਵਿਚਾਰ ਆਏ ਵੀ ਜੇ ਬਾਕੀ ਬੱਚੇ ਸਕੂਲ ਜਾਂਦੇ ਕਿਸੇ ਇਹਨਾਂ ਵੱਲ ਵੇਖਦੇ ਨੇ ਵੀ ਸਾਡੇ ਗਲ 'ਚ ਬੈਗ ਪਿਆ ਦਾ ਤੇ ਸਾਡੇ ਵੀ ਪੈਣਾ ਚਾਹੀਦਾ, ਕਿਸੇ ਦੇ ਗਲ 'ਚ ਬੈਗ ਪਿਆ ਵਾ, ਵੀ ਅਸੀਂ ਵੀ ਇਹਨਾਂ ਵੱਲ ਵੇਖ ਕੇ ਪੜ੍ਹੀਏ। ਹੋ ਸਕਦਾ ਇਹਨਾਂ ਦੇ ਮਨ 'ਚ ਵੀ ਇਹੀ ਸੋਚ ਆਏ ਵੀ ਉਹ ਬੱਚੇ ਹੋਰ ਸਕੂਲ ਜਾਣ ਵੀ ਅਸੀਂ ਵੀ ਜਾਈਏ।
ਤੋ ਇਹ ਸੀ ਜੀ ਨਾਲ ਦਾਦਾ ਜੀ, ਉਹਨਾਂ ਨਾਲ ਗੱਲਬਾਤ ਕੀਤੀ ਹੈ ਤੇ ਨਾਲ ਸਾਡੇ ਨਾਲ ਇਹਦੇ ਚਾਚਾ ਜੀ ਮੌਜੂਦ ਹਨ ਛੋਟੀ ਗੁੜੀਆ ਦੇ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਭਾਈ ਸਾਹਿਬ, ਪਹਿਲੇ ਤਾਂ ਆਪਣਾ ਵਿਆਹ ਹੋ ਚੁੱਕਿਆ?
ਨਹੀਂ ਨਹੀਂ ਭਾਜੀ।
ਹਲੇ ਵਿਆਹ ਨਹੀਂ ਹੋਇਆ?
ਨਹੀਂ।
ਤੇ ਭਰਾ ਨੇ ਫਿਰ ਐਡਾ ਵਧੀਆ ਕੰਮ ਕੀਤਾ, ਕਿੱਦਾਂ ਦਾ ਲੱਗਿਆ?
ਬਹੁਤ ਵਧੀਆ ਲੱਗਾ ਜੀ, ਮਨ ਨੂੰ ਸਕੂਨ ਮਿਲਿਆ ਪੂਰਾ।
ਸੋਚ ਕਿੱਦਾਂ ਦੀ ਲੱਗੀ ਬ੍ਰਦਰ?
ਬਹੁਤ ਵਧੀਆ ਸੋਚ ਹੈ ਭਾਜੀ, ਇੱਦਾਂ ਦੀ ਸੋਚ ਹਰ ਕਿਸੇ ਦੀ।
ਆਪਣਾ ਵੀ ਵਿਆਹ ਹੋਏਗਾ ਕੱਲ੍ਹ ਨੂੰ ਤਾਂ ਫਿਰ ਸੋਚ ਇਹੀ ਰੱਖੋਗੇ?
ਭਾਜੀ, ਸੇਮ ਰੱਖਾਂਗੇ ਵੱਡੇ ਭਰਾ ਵਾਂਗੂ ਹੀ।
ਤੇ ਕਿੱਦਾਂ ਦਾ ਅੱਜ ਉਪਰਾਲਾ ਆ, ਮਨ 'ਚ ਸੋਚ ਕਿੱਦਾਂ ਕਿ ਭਰਾ ਦੇ ਨਾਲ ਜਾ ਕੇ, ਅੱਜ ਤੇ ਲੋਕੀ ਨੌਜਵਾਨ ਤੇ ਗੁੱਡੀਆਂ ਤੋਂ ਕੰਮ ਨਹੀਂ ਮਿਲ ਰਿਹਾ, ਗੁੱਡੀਆਂ ਚੜਾਉਂਦੇ, ਤੁਹਾਨੂੰ ਸੋਚ ਕਿੱਥੋਂ ਆ ਗਈ ਕਿ ਅੱਜ ਆਹ ਕੰਮ ਕਰੀਏ?
ਅਸੀਂ ਮਤਲਬ ਕਿ ਬੈਠੇ ਦੇ ਹੀ 3-4 ਦਿਨ ਹੋ ਗਏ ਸੀ, ਸਲਾਹ ਬਣਾਉਂਦੇ ਪਏ ਸੀ ਕਿੱਦਾਂ ਕਰੀਏ ਜਨਮ ਦਿਨ, ਕਿੱਦਾਂ ਕਰੀਏ। ਫਿਰ ਬੈਠੇ ਹੀ ਮਨ 'ਚ ਖਿਆਲ ਆਇਆ ਕਿਉਂ ਨਾ ਇਸ ਵਾਰੀ ਖੁਸ਼ੀਆਂ ਝੁੱਗੀ ਝੌਂਪੜੀਆਂ ਵਾਲਿਆਂ 'ਚ ਵਿੱਚ ਜਾ ਕੇ ਮਨਾਈ ਜਾਏ ਤੇ ਮਨ ਨੂੰ ਪੂਰਾ ਸਕੂਨ ਮਿਲਦਾ। ਜੋ ਇਹਨਾਂ 'ਚ ਖੁਸ਼ੀਆਂ ਮਨਾਉਣ ਦਾ ਮਜ਼ਾ ਉਹ ਬਾਹਰ ਕਿਤੇ ਹੈ ਨਹੀਂ।
ਅੱਜ ਫਿਰ ਮਜ਼ਾ ਆਇਆ ਤੁਹਾਨੂੰ ਇਹਨਾਂ ਕਿ ਜਿਸ ਤਰ੍ਹਾਂ ਘਰ 'ਚ ਬਹਿ ਕੇ ਸੈਲੀਬ੍ਰੇਟ ਕਰਕੇ ਅਸੀਂ ਹਜ਼ਾਰਾਂ ਰੁਪਈਆ ਫੂਕ ਦਿੰਦੇ ਆ, ਤੇ ਇੱਥੇ ਆ ਕੇ ਅੱਜ ਥੋੜੇ ਪੈਸਿਆਂ ਦੇ ਵਿੱਚ ਮਜ਼ਾ ਕਿੰਨਾ ਆਇਆ?
ਪੂਰਾ, ਮੈਂ ਕਿਹਾ ਭਾਜੀ ਪੂਰਾ ਮਜ਼ਾ। ਹਾਂਜੀ ਹਾਂਜੀ। ਬਹੁਤ, ਮੈਂ ਕਿਹਾ ਭਾਜੀ ਦਿਲ ਨੂੰ ਪੂਰਾ ਸਕੂਨ ਮਿਲਿਆ ਭਾਜੀ।
ਇਹ ਸੀ ਜੀ ਘਰ ਪਰਿਵਾਰਕ ਮੈਂਬਰ, ਨਾਲ ਇੱਥੇ ਦਾਦੀ ਵੀ ਪਹੁੰਚੇ ਦੇ ਆ ਬੱਚੀ ਦੇ, ਉਹਨਾਂ ਨਾਲ ਗੱਲਬਾਤ ਜ਼ਰੂਰ ਕਰ ਲੈਂਦੇ ਆ ਕਿ ਅੱਜ ਧੀਆਂ ਨੂੰ ਲੈ ਕੇ ਉਪਰਾਲੇ ਜਿਹੜੇ ਸ਼ੁਰੂ ਕਰਨੇ ਨੇ ਲੋਕੀ। ਮੈਨੂੰ ਤਾਂ ਆਪ ਬੜਾ ਵਧੀਆ ਲੱਗ ਰਿਹਾ ਕਿ ਆਪਣੀ ਛੋਟੀ ਜਿਹੀ ਧੀ ਨੂੰ ਲੈ ਕੇ, ਬੱਚੀ ਨੂੰ ਲੈ ਕੇ ਇੱਥੇ ਪਹੁੰਚੇ ਹਨ। ਗੱਲਬਾਤ ਜ਼ਰੂਰ ਕਰ ਲੈਂਦੇ ਆ। ਆਂਟੀ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਸ਼ਸ਼ੀ ਦੁੱਗਲ।
ਸ਼ਸ਼ੀ ਦੁੱਗਲ ਜੀ, ਅੱਜ ਇੱਕ ਉਪਰਾਲਾ ਕੀਤਾ ਗਿਆ, ਤੁਹਾਡੀ ਛੋਟੀ ਗੁੜੀਆ ਅੱਜ 1 ਸਾਲ ਦੀ ਹੋ ਗਈ ਆ ਤੇ ਅੱਜ ਪਹਿਲਾ ਜਨਮ ਦਿਨ ਆ, ਤੇ ਅੱਜ ਤੁਸੀਂ ਬਾਹਰ ਆ ਕੇ ਜਨਮ ਦਿਨ ਮਨਾ ਰਹੇ ਹੋ, ਘਰ 'ਚ ਕਿਉਂ ਨਹੀਂ ਮਨਾਇਆ ਗਿਆ? ਇਹ ਕਿੱਥੋਂ ਸੋਚ ਆ ਗਈ ਬਾਹਰ ਜਾ ਕੇ ਜਨਮ ਦਿਨ ਮਨਾਈਏ ਬੱਚਿਆਂ?
ਸ਼ੁਭਮ ਦੁੱਗਲ ਔਰ ਆਕਾਸ਼ ਦੁੱਗਲ ਨੇ ਕਿਹਾ ਕਿ ਆਪਾਂ ਸਲਾਹ ਚੱਲਦੀ ਪਈ ਸੀ ਤੇ ਕਹਿੰਦਾ ਮੰਮਾ ਜੀ, ਮਤਲਬ ਕਿ ਮੈਂ ਕਿਹਾ ਕਿਸ ਤਰ੍ਹਾਂ ਕਰਨਾ ਬੇਟਾ? ਕਹਿੰਦਾ ਮੰਮੀ ਜੀ, ਐਤਕੀ ਜਨਮ ਬਰਥਡੇ ਜਿਹੜਾ ਵਾ ਇਸ ਤਰ੍ਹਾਂ ਮਨਾਇਆ ਜਾਏਗਾ। ਮੈਂ ਕਿਹਾ ਛੱਡ ਦੋ ਗੱਲ, ਠੀਕ ਹੈ। ਇਸ ਬੱਚੇ ਨੂੰ ਸਲੂਟ ਦਿੱਤਾ ਜਾਏਗਾ ਵੀ ਇਸ ਬੱਚੇ ਦੀ ਸੋਚ ਤੋਂ ਤੇ
ਇਹ ਸੀ ਜੀ ਮਦਰ, ਉਹਨਾਂ ਨੇ ਅੱਗੋਂ ਕਿਹਾ ਕਿ ਸਾਡੇ ਬੇਟੇ ਨੂੰ ਆਪਣੇ ਵੱਲੋਂ ਪੇਰੈਂਟਸ ਜਿਹੜੇ ਨੇ ਆਪਣੇ ਬੱਚੇ ਨੂੰ ਸਲੂਟ ਕਰਦੇ ਹੋਏ ਦਿਖਾਈ ਦੇ ਰਹੇ ਨੇ ਤੁਹਾਨੂੰ ਕੈਮਰੇ। ਤੁਸੀਂ ਉਹਨਾਂ ਨੇ ਸੁਣਿਆ ਹੋਣਾ ਕਿ ਆਪਣੇ ਬੱਚੇ ਨੂੰ ਸਲੂਟ ਕਰਨ ਦੇ ਕਿ ਸਾਡਾ ਬੱਚਾ ਐਡਾ ਵਧੀਆ, ਉਹਨਾਂ ਨੇ ਸਾਨੂੰ ਘਰ 'ਚ ਦੱਸਿਆ ਕਿ ਆਪਾਂ ਆਪਣਾ ਜਨਮ ਦਿਨ ਹੈ ਜਿਹੜਾ ਛੋਟੇ ਬੱਚਿਆਂ ਦੇ ਨਾਲ ਬਾਹਰ ਜਾ ਕੇ ਮਨਾਉਣਾ, ਨਾ ਕਿ ਘਰ ਪਰਿਵਾਰਕ ਮੈਂਬਰਾਂ ਨਾਲ। ਫਿਰ ਤੁਹਾਨੂੰ ਲੱਗਦਾ ਨਹੀਂ ਕਿ ਇਹ ਜਿਹੜੀ ਸੋਚ ਹੈ ਬੱਚੇ ਦੀ ਬਹੁਤ ਤਾਂਹ ਦੀ ਹੈ?
ਬਹੁਤ ਜ਼ਿਆਦਾ।
ਤੇ ਅੱਗੋਂ ਵੀ ਫਿਰ ਜਿਹੜੇ ਹੋਰ ਨੌਜਵਾਨ ਜਿਹੜੇ ਅੱਗੋਂ ਬੱਚੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਮੈਂ ਇਸ ਤਰ੍ਹਾਂ ਕਹਿੰਦੀ ਹਾਂ, ਮੈਂ ਅੱਜ ਵੀ ਕਹਿੰਦੀ ਹਾਂ ਕਿ ਹਰ ਘਰ ਦੇ ਵਿੱਚ ਇਸ ਤਰ੍ਹਾਂ ਦੇ ਬੱਚੇ ਜੰਮਣੇ ਚਾਹੀਦੇ ਜਿਨ੍ਹਾਂ ਦੀ ਸੋਚ।
ਤੇ ਰਕੇਸ਼ ਜੀ ਨਾਲ ਮੈਂ ਗੱਲਬਾਤ ਕਰ ਲੈਣਾ ਇੱਕ ਵਾਰੀ ਫੇਰ। ਹਾਂਜੀ ਰਕੇਸ਼ ਜੀ।
ਅਸੀਂ ਧੰਨਵਾਦ ਕਰਦੇ ਹਾਂ ਜੀ ਅਖਿਲ ਮਲਹੋਤਰਾ ਜੀ ਆ, ਨਿਊ ਕ੍ਰਾਈਮ ਇੰਡੀਆ ਰਿਪੋਰਟਰ ਨੇ। ਇਹ ਸਾਡੇ ਬਹੁਤ ਹੀ ਅਜ਼ੀਜ਼ ਨੇ। ਜਦੋਂ ਵੀ ਇਹਨਾਂ ਨੂੰ ਆਪਾਂ ਕਿਤੇ ਯਾਦ ਕਰਦੇ ਹਾਂ, ਇਹ ਸਾਡੇ ਰੂਬਰੂ ਹਾਜ਼ਰ ਹੋ ਜਾਂਦੇ ਨੇ। ਨਾਲ ਕਰਨ ਜੰਬਾ ਜੀ, ਇਹਨਾਂ ਦੀ ਜੋੜੀ ਮਹਾਰਾਜ ਇਹਨਾਂ ਨੂੰ ਚੜ੍ਹਦੀਆਂ ਕਲਾ 'ਚ ਰੱਖੇ ਤੇ ਚੜ੍ਹਦੀਆਂ ਕਲਾ ਹੀ ਰਹਿਣੀਆਂ ਚਾਹੀਦੀਆਂ ਇਹਨਾਂ ਤੇ। ਧੰਨਵਾਦ ਜੀ।
ਇਹ ਸੀ ਜੀ ਰਕੇਸ਼ ਚੰਦਰ ਜੀ। ਤੁਹਾਨੂੰ ਦੱਸ ਦਈਏ ਕਿ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਅੱਜ ਦਿਖਾਇਆ ਹੈ ਕਿ ਇੱਕ ਛੋਟੀ ਜਿਹੀ ਬੱਚੀ ਦਾ ਜਨਮ ਦਿਨ ਕਿਸ ਤਰ੍ਹਾਂ ਇਹਨਾਂ ਨੇ ਖੁਸ਼ੀ ਦੇ ਨਾਲ ਮਨਾਇਆ ਹੈ। ਕਿ ਫਿਰ ਵੀ ਮੈਂ ਆਪਣੇ ਚੈਨਲ ਦੇ ਮਾਧਿਅਮ ਤੁਹਾਨੂੰ ਅਪੀਲ ਕਰਨਾ ਚਾਹੁੰਦਾ ਕਿ ਬੱਚਿਆਂ ਵਾਲੇ ਇਸ ਚੈਨਲ ਦੀ ਖਬਰ ਨੂੰ ਜ਼ਰੂਰ ਵੇਖੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਕਮੈਂਟਾਂ ਰਾਹੀਂ ਜ਼ਰੂਰ ਦੱਸਿਓ ਕਿ ਤੁਹਾਨੂੰ ਇਸ ਧੀ ਦਾ ਜਿਹੜਾ ਪਹਿਲਾ ਜਨਮ ਦਿਨ ਹੈ, ਬਾਹਰ ਆ ਕੇ ਆਪਣੇ ਘਰ ਦੇ ਵਿੱਚੋਂ ਮਨਾਇਆ ਗਿਆ ਹੈ, ਕਿ ਕਿਸ ਤਰ੍ਹਾਂ ਦਾ ਲੱਗਿਆ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਬਟਾਲਾ ਸ਼ਹਿਰ ਤੋਂ ਪੱਤਰਕਾਰ ਅਖਿਲ ਮਲਹੋਤਰਾ ਦੇ ਨਾਲ ਕੈਮਰਾ ਪਰਸਨ ਨਿਰਮਲ ਸਿੰਘ ਦੀ ਖਾਸ ਰਿਪੋਰਟ। ਧੰਨਵਾਦ।
ਜੈ ਜੈ। ਜੈ ਜੈ। ਹੈਪੀ ਬਰਥਡੇ ਮਾਨੀ ਦਾ, ਹੈਪੀ ਬਰਥਡੇ ਮਾਨੀ ਦੁੱਗਲ, ਹੈਪੀ ਬਰਥਡੇ। ਜਿਹੜੇ ਸਕੂਲ ਵਾਲੇ ਉੱਧਰ ਆਓ, ਜਿੱਥੇ ਬੱਚੇ ਸਾਰੇ जो स्कूल जाते हैं ना, वो इस लाइन में आओ। जाना जाना, साइड पे जाना। सबको मिलेगी, डबल सब लाइन में रहो, लाइन में रहो, लाइन में रहो, लाइन में रहो, लाइन में, लाइन में रहो। धीरे धीरे धीरे, सबको मिलेगी, सबको मिलेगी, सबको देंगे। आराम से, नीचे नहीं जाना। कॉपी पेन देते बच्चे स्कूल वालों को। साइड से ये बस ऐसे नहीं।
फिर आपको दे दिए, छोटे बच्चे का नंबर।
इधर नहीं ले लिया
आपको कॉपी मिलेगी, ठीक है? आपको पेन मिलेगा, जो स्कूल नहीं जाते। लाइन में लग जाओ, लाइन में लग जाओ, लाइन में।
स्कूल जाता है? कौन सी क्लास में?
India Crime News, जुल्म के खिलाफ जंग। आप देख रहे हैं India crime news.